ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਦੇ ਵਿੱਚ। ਆਪਾਂ ਨਾ ਅਕਸਰ ਤੁਹਾਨੂੰ ਛੋਟੀਆਂ-ਛੋਟੀਆਂ ਗੱਲਾਂ, ਛੋਟੇ-ਛੋਟੇ ਉਪਾਅ ਦੱਸਦੇ ਰਹਿੰਦੇ ਹੈਗੇ ਆ ਤੇ ਸ਼ਾਇਦ ਤੁਸੀਂ ਉਹਨਾਂ ਉੱਪਰ ਗੌਰ ਵੀ ਕਰਦੇ ਹੋ। ਇਹ ਉਪਾਅ ਹੈਗੇ ਨੇ ਜਿਹੜੇ, ਇਹ ਆਪਾਂ ਤੁਹਾਨੂੰ ਬਹੁਤ ਮਤਲਬ ਭੱਜ ਨੱਠ ਵਾਲੇ ਨਹੀਂ ਦੱਸਦੇ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਹੁੰਦੀਆਂ ਨੇ ਜੋ ਤੁਹਾਨੂੰ ਆਮ ਹੀ ਆਪਣੇ ਘਰਾਂ ਦੇ ਵਿੱਚ ਮਿਲ ਜਾਣਗੀਆਂ। ਤੁਹਾਡੇ ਕਿਚਨ ਦੇ ਵਿੱਚ ਮੌਜੂਦ ਹੁੰਦੀਆਂ ਨੇ, ਤੁਹਾਡੇ ਸਟੋਰ ਰੂਮ 'ਚ ਮੌਜੂਦ ਹੁੰਦੀਆਂ ਨੇ, ਖੇਤਾਂ 'ਚ ਮੌਜੂਦ ਹੁੰਦੀਆਂ ਨੇ, ਮਤਲਬ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਹਰ ਚੀਜ਼ ਮਿਲ ਜੂਗੀ। ਅੱਜ ਵੀ ਆਪਾਂ ਉਸੇ ਤਰੀਕੇ ਦਾ ਇੱਕ ਛੋਟਾ ਜਿਹਾ ਉਪਾਅ ਤੁਹਾਨੂੰ ਦੱਸਣ ਲੱਗੇ ਹੈਗੇ ਆ। ਜ਼ਿਆਦਾ ਭੱਜ ਦੌੜ ਕਰਨ ਦੀ ਕੋਈ ਜ਼ਰੂਰਤ ਨਹੀਂ, ਮਤਲਬ ਇਹ ਚੀਜ਼ ਤੁਹਾਨੂੰ ਆਮ ਕਰਕੇ ਮਤਲਬ ਹਰ ਘਰ ਦੇ ਵਿੱਚ ਮਿਲ ਹੀ ਜਾਊਗੀ। ਜੇਕਰ ਕਿਸੇ ਦੇ ਘਰ ਦੇ ਵਿੱਚ ਵੀ ਕਲੇਸ਼ ਰਹਿੰਦਾ, ਲੜਾਈ ਝਗੜਾ ਰਹਿੰਦਾ, ਪਤੀ ਪਤਨੀ ਦੀ ਨਹੀਂ ਬਣਦੀ, ਸੱਸ ਨੂੰਹ ਦੀ ਨਹੀਂ ਬਣਦੀ, ਆਪਸ ਦੇ ਵਿੱਚ ਸਾਰੇ ਮਤਲਬ ਲੜਦੇ ਝਗੜਦੇ ਰਹਿੰਦੇ ਨੇ, ਮਤਲਬ ਕਿ ਆਪਾਂ ਕਹਿ ਦਿੰਦੇ ਹਾਂ ਵੀ ਮੂੰਹ ਵਿੰਗੇ ਰਹਿੰਦੇ ਨੇ ਇੱਕ ਦੂਜੇ ਨਾਲ, ਹੈ ਨਾ, ਖੁਸ਼ ਨਹੀਂ ਰਹਿੰਦੇ ਹੈਗੇ, ਤਾਂ ਤੁਸੀਂ ਕਰਨਾ ਕੀ ਹੈ, ਮਤਲਬ ਕਿ ਵੀਰਵਾਰ ਦੇ ਦਿਨ ਨਾ ਪਾਈਆ ਕੁ ਸਰ੍ਹੋਂ ਹੋਵੇ, ਕਾਲੀ ਸਰ੍ਹੋਂ ਜਿਹਦੇ ਪੀਲੇ ਫੁੱਲ ਖਿਲਦੇ ਨੇ, ਪਾਈਆ ਸਰ੍ਹੋਂ ਲੈਣੀ ਆ। ਉਹਨੂੰ ਨਾ ਮਤਲਬ ਗਲਾਸ 'ਚ ਪਾ ਕੇ ਜਾਂ ਕੌਲੀ 'ਚ ਪਾ ਕੇ ਆਪਦੇ ਬੈੱਡਰੂਮ ਦੇ ਵਿੱਚ ਰੱਖ ਲੈਣਾ, ਵੱਡੇ ਦੇ ਬੈੱਡਰੂਮ 'ਚ, ਬਜ਼ੁਰਗ ਦੇ ਕਿਸੇ ਦੇ, ਅਤੇ ਇੱਕ ਜਾਣੇ ਦਾ ਮਤਲਬ ਨਾ ਡਿਊਟੀ ਲਾ ਦੇਣੀ ਆ। ਉਹ ਪਾਈਆ ਸਰ੍ਹੋਂ ਬੈੱਡਰੂਮ ਦੇ ਵਿੱਚ ਰੱਖ ਲੈਣੀ ਆ। ਥੋੜ੍ਹੀ ਥੋੜ੍ਹੀ ਸਰ੍ਹੋਂ ਨਾ ਰੋਜ਼ਾਨਾ ਸ਼ਾਮ ਦੇ ਵੇਲੇ ਥੋੜ੍ਹੀ ਜਿਹੀ ਸਰ੍ਹੋਂ ਲੈ ਕੇ ਉਹਨੂੰ ਮਤਲਬ ਕਿ ਆਪਣੇ ਸਾਰੇ ਘਰ ਦੇ ਉੱਪਰ ਦੀ ਵਾਰ ਕੇ ਸ਼ਾਮ ਨੂੰ ਗਲੀ 'ਚ ਬਾਹਰ ਸੁੱਟ ਦੇਣੀ ਆ, ਠੀਕ ਹੈ, ਜਦੋਂ ਤੱਕ ਉਹ ਸਰ੍ਹੋਂ ਖਤਮ ਨਹੀਂ ਹੁੰਦੀ। ਪਾਈਆ ਸਰ੍ਹੋਂ ਤਾਂ ਹੋਵੇ ਕਮ ਸੇ ਕਮ, ਅਤੇ ਉਹਨੂੰ ਬਾਹਰ ਸੁੱਟ ਦੇਣਾ। ਜਿਵੇਂ ਜਿਵੇਂ ਮਤਲਬ ਕਿ ਉਹ ਗਲੀ ਵਿੱਚ ਦੀ ਜਾਂ ਰਸਤੇ ਵਿੱਚ ਦੀ ਲੋਕ ਲੰਘਣਗੇ, ਉਹ ਸਰ੍ਹੋਂ ਨੂੰ ਲਤਾੜਨਗੇ, ਉਹਦੇ ਮਤਲਬ ਕਿ ਦਾਣੇ ਹੈਗੇ ਜਿਹੜੇ ਉਹ ਭੁੱਜਣਗੇ, ਉਸੇ ਤਰੀਕੇ ਨਾਲ ਤੁਹਾਡੇ ਘਰ ਦਾ ਕਲੇਸ਼ ਸਭ ਕੁਝ ਖਤਮ ਹੋਣ ਲੱਗ ਜੂਗਾ। ਜਿਸ ਦਿਨ ਉਹ ਸਰ੍ਹੋਂ ਖਤਮ ਹੋਊਗੀ, ਉਸ ਦਿਨ ਦੇਖਿਓ ਤੁਹਾਡੇ ਘਰ ਦੇ ਵਿੱਚ ਕਿੰਨਾ ਕੁ ਮਤਲਬ ਕਿ ਤੁਹਾਨੂੰ ਫਰਕ ਦਿਖਦਾ ਹੈ। ਮੈਂ ਤੁਹਾਨੂੰ ਇਹ ਗੱਲ ਕਹਿੰਦੀ ਹਾਂ ਵੀ ਤੁਹਾਨੂੰ ਬਹੁਤ ਫਰਕ ਦਿਖੂਗਾ ਵੀ ਸਾਰਾ ਪਰਿਵਾਰ ਇੱਕੋ ਟੇਬਲ 'ਤੇ ਬਹਿ ਕੇ ਤੁਸੀਂ ਰੋਟੀ ਖਾਇਆ ਕਰੋਗੇ। ਇਹ ਨਾ ਹੋਵੇ ਕਿ ਵੀ ਤੁਸੀਂ ਭੁੱਲ ਜਾਓ, ਅੱਜ ਮਤਲਬ ਸਰ੍ਹੋਂ ਬਾਹਰ ਸੁੱਟੀ ਨਹੀਂ ਹੈਗੀ, ਮੈਂ ਭੁੱਲ ਗਿਆ ਸੀ। ਇੱਕ ਜਾਣੇ ਦੀ ਖਾਸ ਡਿਊਟੀ ਲਾ ਦੇਵੇ ਇਹਦੀ, ਜਾਂ ਇੱਕ ਦੂਜੇ ਨੂੰ ਚੇਤਾ ਕਰਵਾ ਦਿੱਤਾ ਜਾਵੇ ਵੀ ਅੱਜ ਇਹ ਕੰਮ ਕਰਨਾ ਹੈ। ਇਹ ਉਪਾਅ ਤੁਸੀਂ ਦੀਵਾਲੀ ਵਾਲੇ ਦਿਨ ਤੱਕ ਰੈਗੂਲਰ ਕਰੋ ਤਾਂ ਮਤਲਬ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਖਣ ਨੂੰ ਮਿਲੂਗਾ। ਮਤਲਬ ਇਹ ਆਪਣੇ ਅਜਮਾਏ ਹੋਏ ਉਪਾਅ ਨੇ ਜਿਹੜੇ ਆਪਾਂ ਤੁਹਾਨੂੰ ਦੱਸਦੇ ਹੈਗੇ ਆ, ਤੇ ਇਹ ਜ਼ਰੂਰ ਕਰਕੇ ਦੇਖਿਓ ਤੁਸੀਂ। ਇੱਕ ਉਪਾਅ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ, ਇਹ ਸਰ੍ਹੋਂ ਦਾ ਹੀ।
ਉਹ ਕਿੱਦਾਂ ਕਰਨਾ ਹੈ? ਜੇ ਤੁਹਾਨੂੰ ਇਹ ਉਪਾਅ ਔਖਾ ਲੱਗਦਾ ਹੈ ਤਾਂ ਇੱਕ ਉਪਾਅ ਹੋਰ ਹੈਗਾ ਬਹੁਤ ਹੀ ਸੌਖੇ ਤਰੀਕੇ ਦਾ। ਉਹ ਤੁਸੀਂ ਕੀ ਕਰਨਾ ਹੈਗਾ, ਕਰਨਾ ਉਹ 'ਚ ਕੁਛ ਨਹੀਂ ਤਾਂ ਥੋੜ੍ਹੀ ਜਿਹੀ ਮੁੱਠੀ ਕੁ ਸਰ੍ਹੋਂ ਲੈ ਲੈਣੀ ਆ, ਉਹਨੂੰ ਇੱਕ ਇੱਦਾਂ ਦੇ ਕੱਪੜੇ ਦੇ ਵਿੱਚ ਬੰਨ੍ਹਣਾ ਜਿਹਦੇ ਵਿੱਚੋਂ ਮਤਲਬ ਦਾਣੇ ਉਹਦੇ ਬਾਹਰ ਨਾ ਟਪਕਣ ਜਾਂ ਗਿਰਨ ਨਾ। ਉਹਨੂੰ ਚੰਗੀ ਤਰੀਕੇ ਨਾਲ ਪੋਟਲੀ ਬਣਾ ਕੇ ਨਾ ਆਪਦੇ ਮੇਨ ਗੇਟ 'ਤੇ ਟੰਗ ਦੇਣੀ ਆ, ਜਿਹੜੇ ਗੇਟ ਵਿੱਚ ਤੁਸੀਂ ਐਂਟਰ ਕਰਨਾ ਘਰੇ ਅਤੇ ਘਰ ਤੋਂ ਬਾਹਰ ਜਾਣਾ ਹੈ। ਉਹ ਪੋਟਲੀ ਉੱਥੇ ਟੰਗੀ ਰਹਿਣ ਦਿਓ 40 ਦਿਨਾਂ ਤੱਕ। ਕਿਸੇ ਵੀ ਦਿਨ ਮਤਲਬ ਕਿ ਟੰਗ ਦਿਓ, ਮਤਲਬ ਜੇ ਸ਼ਨੀਵਾਰ ਨੂੰ ਟੰਗੋਗੇ ਤਾਂ ਦਿਨ ਬੈਟਰ ਹੈ। ਉੱਥੇ ਟੰਗੀ ਰਹਿਣ ਦਿਓ। ਉਸੇ ਗੇਟ ਵਿੱਚ ਦੀ ਤੁਸੀਂ ਅੰਦਰ ਆਉਣਾ, ਬਾਹਰ ਜਾਣਾ, ਮਤਲਬ ਕਿ ਉੱਥੋਂ ਦੀ ਤੁਹਾਡਾ ਆਉਣ ਜਾਣ ਲੱਗਿਆ ਰਹਿੰਦਾ। 40 ਦਿਨ ਉਹ ਪੋਟਲੀ ਟੰਗ ਕੇ 40ਵੇਂ ਦਿਨ ਹੈ ਨਾ ਉਹਨੂੰ ਪੋਟਲੀ ਨੂੰ ਉਤਾਰ ਕੇ ਜਿੱਥੇ ਬਹੁਤ ਸਾਰਾ ਸਾਫ਼ ਪਾਣੀ ਵਗਦਾ, ਦਰਿਆ, ਨਦੀ, ਮਤਲਬ ਕਿ ਨਹੀਂ ਹੁੰਦੀ, ਨਹਿਰਾਂ ਹੀ ਹੁੰਦੀਆਂ ਆਪਣੇ ਤਾਂ, ਉਹਦੇ ਵਿੱਚ ਉਹਨੂੰ ਬਹਾਰ ਦੇਣਾ ਹੈਗਾ। ਸਣੇ ਪੋਟਲੀ ਦਾਣੇ ਉਹ ਖਿੰਡਾ ਕੇ ਨਾ ਸਾਰੇ ਬਹਾ ਦੇਣੇ ਆ। ਉਸ ਦੇ ਨਾਲ ਵੀ ਤੁਹਾਨੂੰ ਬਹੁਤ ਫਾਇਦਾ ਹੋਊਗਾ। ਮੈਂ ਆਸ਼ਾ ਕਰਦੀ ਹਾਂ ਕਿ ਤੁਹਾਨੂੰ ਮੇਰੇ ਦੱਸੇ ਹੋਏ ਉਪਾਅ ਕੋਈ ਫਾਇਦਾ ਦਿੰਦੇ ਹੋਣਗੇ ਅਤੇ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਧੰਨਵਾਦ ਜੀ।